ਝੋਨਾ ਵਾ ਚੰਗਾ ਹੋ ਜੇ, ਝੋਨੇ ਤੇ ਸਰਪ੍ਰਾਈਜ਼ ਲਿਆਵਾਂਗੇ ਬਸ, ਪੱਕਾ ਲਿਆਵਾਂਗੇ ਬਸ। ਵੀ ਤੂੰ ਕਿਹੜਾ ਇਹਨਾਂ ਤੋਂ ਪੈਸੇ ਲੈ ਕੇ ਖਾਧੇ ਆ, ਵੀ ਤੂੰ ਐਵੇਂ ਟਾਈਮ ਨਾਲ ਜਾ ਘਰੇ, ਹਨਾ। ਭਾਊ ਮੈਨੂੰ ਆਂਹਦਾ ਵੇਖ ਲਾ ਲੋਕਾਂ ਦਾ ਕੀ ਹਾਲ ਆ, ਵੀ ਚੰਗੀ ਸਲਾਹ ਤਾਂ ਕੀ ਦੇਣੀ ਆ, ਤੇ ਤੁਸੀਂ ਮਾੜੀ ਮਾੜੀ ਸਗੋਂ ਆਂਹਦੇ ਵੀ ਚੱਲ ਤੂੰ ਘਰੇ ਜਾ, ਵੀ ਕੰਮ ਕੀ ਕਰਨਾ, ਹਨਾ।
ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਆਏ ਆਏ ਦਿਨ ਪਾਉਂਦੇ ਆ ਪੜਾਕੇ ਨਖਰੋ, ਗੱਭਰੂ ਨੀ ਉਡੀਕਦੇ ਦੀਵਾਲੀ। ਆਏ ਆਏ ਦਿਨ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਤੇ ਆਪਾਂ ਲੈ ਕੇ ਆ ਗਏ ਆਪਣਾ ਨਵਾਂ ਵਲੌਗ। ਤੇ ਅੱਜ ਦਾ ਵਲੌਗ ਹੈਗਾ ਜੀ, ਅੱਜ ਆਪਾਂ ਫਿਰ ਚੱਲੇ ਆ ਨਾਲ ਦੇ ਪਿੰਡ ਸਪਰੇਅ ਕਰਨ। ਤੇ ਚੱਲੇ ਮੈਂ ਤੇ ਭਾਊ ਅੱਜ ਫਿਰ ਚੱਲੇ ਮਰੂਤੀ ਤੇ। ਹੈਂ, ਸਮਾਨ ਸਮੂਨ ਰੱਖ ਲਿਆ, ਬਾਲਟੀਆਂ ਤੇ ਦੂਜਾ ਭੂੰਡ ਜਿਹਾ, ਤੇ ਚੱਲਦੇ ਆ। ਮੈਨੂੰ ਵੈਸੇ ਦੀਦੀ ਦਾ ਮੁੰਡਾ ਆਂਹਦਾ ਤੂੰ ਵਲੌਗ ਪਾਈ ਆਇਆ ਕਰ, ਭਾਵੇਂ ਸਪਰੇਅ ਦਾ ਹੀ ਪਾਈ ਆਇਆ ਕਰ, ਕੋਈ ਚੀਜ਼ ਤਾਂ ਪਾਈ ਆਇਆ ਕਰ। ਤਾਂ ਕਰਕੇ ਬਸ ਐਵੇਂ ਹੀ ਆਪਾਂ ਮਾੜੀਆਂ ਮੋਟੀਆਂ ਗੱਲਾਂ ਦਾ ਵਲੌਗ ਜਿਹਾ ਬਣਾ ਲਈਦਾ ਹੁਣ, ਕਿਉਂਕਿ ਹੋਰ ਤਾਂ ਕਿਤੇ ਜਾਈ ਜੂਈ ਦਾ ਤਾਂ ਹੈ ਨਹੀਂ, ਫਿਰ ਘਰੇ ਹੀ ਵਲੌਗ ਬਣਨੇ ਆ। ਤੇ ਚਲੋ ਹੁਣ ਚੱਲਦੇ, ਅੱਗੇ ਲੇਟ ਹੋ ਗਏ ਆ ਨਾ, ਲੱਕੜਾਂ ਹੀ ਵੱਢ ਕੇ ਲਿਆਏ ਸੀ ਤਨੂਰੇ ਬਾਲਣ ਵਾਸਤੇ, ਰੋਟੀਆਂ ਲਾਉਣ ਵਾਸਤੇ। ਤੇ ਚਲੋ ਫਿਰ ਚੱਲਦੇ ਆ। ਲਓ ਵੀ ਮਿੱਤਰੋ, ਤੁਰ ਪਏ ਆ। ਮੌਸਮ ਪੂਰਾ ਘੈਂਟ ਅੱਜ ਵੀ, ਬੱਦਲ ਬੱਦਲ ਹੈ, ਓਕੇ ਰਿਪੋਰਟਾਂ ਨੇ। ਚਲੋ ਫਿਰ ਪਹੁੰਚਦੇ ਆ। ਲਓ ਵੀ ਮਿੱਤਰੋ, ਪਹੁੰਚ ਗਏ ਆ ਖੇਤਰ ਤੇ। ਮੌਸਮ ਵਾਕਈ ਘੈਂਟ ਆ, ਓਕੇ ਰਿਪੋਰਟਾਂ ਨੇ। ਲਓ ਵੀ ਮਿੱਤਰੋ, ਦਵਾਈ ਘੋਲ ਲਈ ਆ ਤੇ ਇੱਧਰ ਪਾਣੀ ਵੀ ਛੱਡ ਲਿਆ। ਇੱਕ ਸੁੰਡੀ ਵਾਲੀ ਆ ਦਵਾਈ ਤੇ ਹੋਰ ਇੱਕ ਪਤਾ ਨਹੀਂ ਕੀ ਬਾਇਓ ਆਰਮੀ ਰਲਾਈ ਨਾਲ। ਉਹ ਗਿਆ ਜੇ ਭਾਊ। ਚੱਲ ਵੀ ਭਾਊ ਲੱਗ ਜਾ, ਅੱਜ ਹੋਣੀ ਤਸੱਲੀ। 5 ਕਿੱਲਿਆਂ ਨੂੰ ਕਰਨੀ ਆ ਇੱਥੇ। ਤੇ ਟਾਈਮ 9 ਤੋਂ ਉੱਤੇ ਹੋ ਗਿਆ, ਮੈਨੂੰ ਲੱਗਦਾ ਇਹ ਵਜਾਊਗਾ 11:30, 12 ਵੱਜ ਹੀ ਜਾਣੇ, ਕਿਉਂਕਿ ਆ 2 ਕਿੱਲਿਆਂ ਦੀ ਦਵਾਈ ਘੋਲੀ, ਤਿੰਨਾਂ ਦੀ ਹੋਰ ਘੋਲਣ ਵਾਲੀ ਪਈ ਆ। ਇੱਕ ਰਾਹ ਮੈਂ ਕਿਹਾ ਕਰੀਏ। ਉੱਤੋਂ ਮੰਮੀ ਤੇ ਡੈਡੀ ਨੇ ਅੱਜ ਨਾਨਕੇ ਜਾਣਾ, ਉਹ ਨਾ ਥੋੜ੍ਹਾ ਜਿਹਾ ਮਤਲਬ ਕੰਮ ਜਿਹਾ ਸੀਗਾ, ਮਿਲਣ ਮੁਲਣ ਜਾਣਾ ਇੱਕ ਤਾਂ। ਚਲੋ ਹੁਣ ਇਹਨੂੰ ਦੱਸਦੇ ਆ ਕਿਤੇ ਪਾਤੀ ਨਾ ਹੋਰ ਪਾਸੇ ਭਾਊ ਲੈ ਜੇ। ਚਲੋ ਫਿਰ ਯਾਰ ਮੌਸਮ ਵੇਖੋ ਹੈਂ, ਤੜਕੇ ਜਮਾਂ ਸਾਫ਼ ਸੀਗਾ ਰੱਬ ਐ, ਤੇ ਹੁਣ ਵੇਖੋ ਹੋ ਹੋ ਹੋ, ਜਦੋਂ ਦਾ ਮੀਂਹ ਪਿਆ ਨਾ ਉਹ ਵਾਹਵਾ, ਉਸ ਤੋਂ ਬਾਅਦ ਆ ਕਿੱਡਾ ਘੈਂਟ ਮੌਸਮ ਹੋ ਗਿਆ, ਵਧੀਆ ਕੰਮ। ਤੇ ਉਹ ਖੜ੍ਹੀ ਆ ਮਰੂਤੀ। ਬਸ ਝੋਨਾ ਚੰਗਾ ਹੋ ਜੇ ਤੇ ਇਹਨੂੰ ਵੀ ਵੀਲ ਵੂਲ ਐਤਕੀਂ ਚਾੜ੍ਹ ਦੇਣੇ ਆ, ਓਕੇ ਰਿਪੋਰਟ ਕਰ ਦੇਣੀ ਅੰਦਰੋਂ, ਸੀਟ ਕਵਰ ਜਿੱਥੋਂ ਮਾੜਾ ਮੋਟਾ ਰੰਗ ਰੁੰਗ ਜਿਹਾ ਹੋਣ ਵਾਲਾ ਸਾਰਾ ਓਕੇ ਕਰਾ ਦੇਣੀ ਆਪਾਂ। ਤੇ ਬਾਕੀ ਕੱਲ੍ਹ ਅਸੀਂ ਗੁਰੂ ਉਹ ਉੱਥੇ ਨਾ, ਉੱਥੇ ਹੈਗੀ ਆਪਣੀ ਵੀ 2.5 ਕੁ ਕਿੱਲੇ ਪੈਲੀ ਆ ਤੇ ਅੱਧਾ ਕਿੱਲਾ ਅੱਡ ਆ, ਤੇ ਅਸੀਂ ਉੱਧਰ ਗੰਦ ਕੱਢਣ ਡਏ ਕੱਲ੍ਹ। ਤੇ ਮਤਲਬ ਗੰਦ ਇੰਨਾ ਕੁ ਜ਼ਿਆਦਾ ਸੀ ਨਾ, ਅਸੀਂ ਕਿਹਾ ਹੁਣ ਕੱਢ ਕੇ ਹੀ ਜਾਣਾ, ਕੱਢ ਕੇ ਹੀ ਜਾਣਾ ਕਿੱਲਾ ਤਾਂ। ਤੇ ਅਸੀਂ ਫਿਰ ਕੱਢ ਕੁੱਢ ਕੇ ਮੈਨੂੰ ਲੱਗਦਾ ਘੱਟੋ ਘੱਟ ਵੀ 1 ਵੱਜ ਗਿਆ ਸਾਨੂੰ। ਤੜਕੇ ਦਾ ਬਸ ਮੈਂ ਇਕੱਲਾ ਦਹੀਂ ਖਾਧਾ ਸੀ ਤੇ ਬਾਅਦ 'ਚ ਵੀ ਘੰਟੇ ਕੁ ਬਾਅਦ ਪਾਣੀ ਪੀ ਆਉਂਦੇ ਸੀ ਵੀ ਭੁੱਖ ਨਾ ਲੱਗੇ, ਭੁੱਖ ਨਾ ਲੱਗੇ। ਤੇ ਅਸੀਂ ਕੱਢ ਕੇ ਹੀ ਗਏ ਕਿੱਲਾ ਤੇ ਫਿਰ 1 ਵਜੇ ਜਾ ਕੇ ਰੋਟੀ ਖਾਧੀ ਆ। 12:30, 1 ਹਾਂ ਹੋ ਹੀ ਗਿਆ ਸੀ। ਮੈਂ ਤੇ ਭਾਊ ਇਕੱਠੇ ਲੱਗੇ ਰਹੇ ਸੀ ਕਿ ਅੱਜ ਕੱਢ ਕੇ ਹੀ ਜਾਣਾ। ਅੱਗੇ ਗੁਰੂ ਤਾਲ ਵਾਲੇ ਬੰਦੇ ਵੀ ਬੜੇ ਲਾਏ, ਬਹੁਤ ਪੈਸੇ ਲੈ ਜਾਂਦੇ। ਇੱਥੇ ਵੀ ਤਾਲ ਕਢਾਇਆ, ਇੱਕ ਵਾਰੀ ਅਸੀਂ ਆਪ ਕੱਢੇ ਸੀ, ਇੱਕ ਵਾਰੀ ਬੰਦਿਆਂ ਤੋਂ, ਇੱਥੋਂ ਵੀ ਕਢਾਇਆ ਬੰਦਿਆਂ ਤੋਂ। ਉਹ ਤਾਂ ਵੀ ਨਾ ਬੰਦੇ ਪੂਰੀ ਤਸੱਲੀ ਨਾਲ ਕੱਢਦੇ ਨਹੀਂ, ਛੱਡ ਜਾਂਦੇ ਆ।
ਚਲੋ ਹੁਣ ਸਪਰੇਅ ਸਪਰੂ ਕਰਦੇ ਆ ਤੇ ਗੱਲਾਂ ਬਾਤਾਂ ਬਸ ਐਂ ਹੀ ਕਰੀ ਜਾਣੇ ਤੁਹਾਡੇ ਨਾਲ, ਹਨਾ। ਯਾਰ ਮਾਹੌਲ ਵੇਖ ਕੇ ਆਏ ਹਾਏ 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 ਵੀ ਐ ਨਾ ਜਮਾਂ ਹੀ ਸਵਾਦ ਜਿਹਾ ਆਈ ਆਉਂਦਾ। ਵੇਖੋ ਤੁਸੀਂ ਹੈਂ, ਇਹ ਆ ਪੰਜਾਬ ਹੈ ਇਹ। ਵਾਕਈ ਜਿਹੜੇ ਬਾਹਰ ਜਾਂਦੇ ਕਿਉਂ ਯਾਦ ਆਉਂਦਾ ਹੈ, ਮਾਹੌਲ ਹੀ ਪੂਰਾ ਘੈਂਟ। ਓਏ ਤਿਲਕਣ ਬੜੀ ਇੱਕ ਤਾਂ ਖਾਲੇ 'ਚ। ਚਲੋ ਹੁਣ ਡਰੰਮੀ ਭਰਾ ਲਈ ਆ ਭਾਊ ਨੂੰ, ਤੇ ਤੀਜੀ ਡਰੰਮੀ ਲਾਈ ਆਉਂਦਾ ਭਾਊ, ਤੇ ਆਪਾਂ ਚੱਲੀਏ ਪਾਣੀ ਲੈ ਆਈਏ। ਉਹ ਯਾਰ ਗੱਡੀ ਦੀ ਚਾਬੀ ਉੱਥੇ ਰਹਿ ਗਈ। ਚਲੋ ਬਾਕੀ ਮਿੱਤਰੋ ਅੱਜ ਮਤਲਬ ਇੱਕ ਆਹ ਵਲੌਗ ਤੇ ਚਲੋ ਬਾਅਦ ਚ ਆਊਗਾ, ਅੱਜ ਇੱਕ ਵੀਡੀਓ ਆਊਗੀ ਆਪਣੀ, ਮਤਲਬ ਉਹ ਤਾਂ ਪੈ ਗਈ ਹੋਊਗੀ ਆਪਣੇ ਚੈਨਲ ਤੇ। ਤੇ ਆਪਣਾ ਮਤਲਬ ਹੁਣ ਵੀਡੀਓ ਦਾ ਟਾਈਮ ਹੋ ਗਿਆ 3 ਤੋਂ 3:30 ਵਜੇ, 3 ਤੋਂ ਲੈ ਕੇ 3:30 ਵਜੇ ਦੇ ਵਿੱਚ ਵਿੱਚ ਆਪਾਂ ਦੁਪਹਿਰੇ ਆਪਾਂ ਰੋਜ਼ ਵੀਡੀਓ ਪਾ ਦੇਣੀ ਕਰਨੀ ਆ। ਤੇ ਮਤਲਬ ਕੋਈ ਦਿਨ ਹੋਊਗਾ ਨਾ ਕੋਈ ਵੀਡੀਓ ਆਈ ਹੋਵੇ। ਬਾਕੀ ਅਸੀਂ ਵੀਡੀਓ ਫਨੀ ਫਨੀ ਵੀਡੀਓ ਹੋਰ ਵੀ ਬਹੁਤ ਸੋਚੀਆਂ, ਸਕ੍ਰਿਪਟ ਲਿਖ ਕੇ ਤੇ ਉਹ ਅਸੀਂ ਬਣਾਵਾ ਕਰਾਂਗੇ। ਕੱਲ੍ਹ ਇੱਕ ਬਣਾਈ ਸੀ, ਉਹ ਥੋੜ੍ਹੀ ਸਹੀ ਨਹੀਂ ਬਣੀ ਤੇ ਉਹਦੇ ਥੋੜ੍ਹੇ ਚੇਂਜ ਜੇ ਕਰਨੇ, ਉਹ ਅਸੀਂ ਦੁਬਾਰਾ ਅੱਜ ਬਣਾਵਾਂਗੇ। ਤੇ ਇੱਕ ਫਨੀ ਵੀਡੀਓ ਮੈਂ ਹੋਰ ਬਣਾਈ ਆ, ਉਹ ਚੰਡੀਗੜ੍ਹ ਦੇ ਰਿਲੇਟਡ, ਉਹ ਤਾਂ ਚਲੋ ਪੈ ਗਈ ਹੋਣੀ ਚੈਨਲ ਤੇ ਮਤਲਬ ਹੁਣ ਤੱਕ ਤਾਂ। ਤੇ ਚਾਬੀ ਚੱਕ ਲਈਏ, ਉਹ ਵੇਖਿਓ ਤੁਸੀਂ ਕਿੱਦਾਂ ਲੱਗੀ, ਫਿਰ ਉੱਦਾਂ ਦੀਆਂ ਹੋਰ ਵੀਡੀਓ ਆਪਾਂ ਬਣਾਵਾ ਕਰਾਂਗੇ। ਤੇ ਪਾਣੀ ਲਿਆਈਏ ਹੁਣ ਫਿਰ, ਹਨਾ, ਤੇਹ ਲੱਗ ਗਈ ਆ, ਕਿਉਂਕਿ ਇਕੱਲਾ ਦਹੀਂ ਖਾ ਕੇ ਆਏ ਸੀ, ਦਹੀਂ ਤੋਂ ਬਾਅਦ ਤਾਂ ਤੇਹ ਲੱਗ ਹੀ ਜਾਂਦੀ। ਬਾਕੀ ਯਾਰ ਆਹ ਬਹੁਤ ਭੈੜਾ ਨਾ ਰੋਗ, ਝੰਡਾ ਰੋਗ ਜਿਹਾ ਜਿਹੜਾ ਵੱਜਦਾ, ਬੂਟੇ ਵੀ ਵੱਡੇ ਵੱਡੇ ਨਿਕਲ ਆਉਂਦੇ ਆ। ਆਹ 2 ਕਿੱਲਿਆਂ 'ਚ ਵੇਖੋ ਜਮਾਂ ਨਹੀਂ ਕੋਈ ਵਿਰਲਾ ਵਾਂਝਾ ਹੀ ਹੋਣਾ, ਇਹਦੇ 'ਚ ਵਾਹਵਾ। ਇੱਕ ਹੋਰ 4 ਕਿੱਲੇ ਪਰਾਂ ਆਪਣੇ ਰੋਹੀ ਵਾਲੇ, ਉਹਦੇ 'ਚ ਵੀ ਬਾਹਲੇ ਆ, ਬਾਕੀਆਂ 'ਚ ਤਾਂ ਹੈ ਨਹੀਂ। ਚਲੋ ਨਾ ਹੀ ਹੋਣ ਯਾਰ, ਕਿੰਨਾ ਮਤਲਬ ਝੋਨਾ ਹਨਾ, ਇਹ ਸਹੀ ਬੂਟੇ ਹੁੰਦੇ ਵੇਖ ਲਓ, ਕੋਈਆਂ ਤਾਂ ਗਰਮੀ ਨਾਲੇ ਵੱਧ ਜਾਂਦੇ ਆ, ਕੋਈਆਂ ਤਾਂ ਕਿੱਦਾਂ ਵੀ ਪਤਾ ਨਹੀਂ ਕੀ ਚੱਕਰ ਹੁੰਦਾ, ਕਾਹ ਤੋਂ ਵੱਡੇ ਹੋ ਜਾਂਦੇ ਆ। ਚਲੋ ਐ ਸਪਰੇਅ ਕਰ ਹੀ ਦੇਣੀ, ਸ਼ਾਇਦ ਕੋਈ ਫਰਕ ਪੈ ਜੇ। ਸਪਰੇਅ ਤਾਂ ਸੁੰਡੀ ਵਾਲੀ ਆ, ਚਲੋ ਸ਼ਾਇਦ ਉਹਦੇ ਨਾਲ ਹੀ ਫਰਕ ਪੈ ਪੂ ਜਾਵੇ। ਬਾਕੀ ਯਾਰ ਇੱਕ ਨਾ ਹੁਣ ਝੋਨੇ ਤੇ ਜਾਂ ਉਸ ਤੋਂ ਪਹਿਲਾਂ ਫੋਨ ਦਾ ਵੀ ਪਟਾਕਾ ਪਾ ਹੀ ਦੇਣਾ ਆਪਾਂ, ਫੋਨ ਨਵਾਂ ਲੈਂਦੇ ਆ, ਕਿਉਂਕਿ 7 ਪਲੱਸ ਵੀ ਰੱਖਾਂਗੇ, ਇਹ ਚੱਲ ਮੰਮੀ ਨੂੰ ਦੇ ਦਾਂਗੇ ਘਰੇ। ਤੇ ਕਿਉਂਕਿ ਇਹ ਨਾ ਬੈਟਰੀ ਬਹੁਤ ਘੱਟ ਕੱਢਦਾ, ਤੇ ਇੱਕ ਇਹਦਾ ਨਾ ਕੋਈ ਅਪਡੇਟ ਤਾਂ ਇਹਦੇ 'ਚ ਆਉਂਦਾ ਨਹੀਂ, ਤੇ ਇਹਦੇ ਵਿੱਚ ਮਤਲਬ ਉਹ ਹੋ ਜਾਂਦਾ ਜਿਹੜੇ ਐਪ ਕਈ ਮੈਨੂੰ ਲੋੜ ਹੁੰਦੀ ਆ ਉਹ ਨਹੀਂ ਇੰਸਟਾਲ ਹੁੰਦੇ ਇਹਦੇ 'ਚ, ਤਾਂ ਕਰਕੇ ਨਾ ਫਿਰ ਔਖਾ ਹੁੰਦਾ ਬੰਦਾ। ਕਈ ਵਾਰ ਕੋਈ ਚੀਜ਼ ਇੰਸਟਾਲ ਕਰਨੀ ਹੁੰਦੀ ਐਡੀਟਿੰਗ ਵਾਸਤੇ ਜਾਂ ਕਿਸੇ ਵੀ, ਹੁਣ ਮੇਰੇ ਫੋਨ 'ਚ ਵੇਖ ਲਓ ਨੈਟਫਲਿਕਸ ਨਹੀਂ ਚੱਲਦਾ, ਤੇ ਕਿਉਂਕਿ ਉਹ ਵਰਜ਼ਨ ਛੋਟਾ ਨਾ ਆਪਣਾ 15 ਪੁਆਇੰਟ ਪਤਾ ਨਹੀਂ ਕਿੰਨਾ, ਤੇ ਤਾਂ ਕਰਕੇ ਬਸ ਲੈਂਦੇ ਹਾਂ, ਕੋਈ ਪਟਾਕਾ ਪਾ ਹੀ ਦੇਣਾ ਆਪਾਂ, ਨਵਾਂ ਫੋਨ ਲਵਾਂਗੇ। ਹੋ ਸਕਦਾ ਜੇ ਇਨਕਮ ਆ ਜਾਏ ਤਾਂ ਪਹਿਲਾਂ ਹੀ ਲੈ ਲਈਏ। ਬਾਕੀ ਲੈ ਗਲਾਸੀ ਕਿੱਥੇ ਰਹਿ ਗਈ ਯਾਰ, ਗਲਾਸੀ ਵੀ ਚੱਕੀਏ, ਇਹ ਗੱਡੀ 'ਚ ਹੁੰਦੀ ਆਪਣੀ ਪੈਗ ਵਾਲੀ। ਚਲੋ ਫਿਰ ਮੈਂ ਤਾਂ ਮੌਸਮ ਤੇ ਆਉਂਦੀ ਯਾਰ, ਆਏ ਹਾਏ ਹਾਏ ਹਾਏ। ਚਲੋ ਫਿਰ ਗੱਲਾਂ ਗੱਲਾਂ 'ਚ ਗੁਰੂ ਪਤਾ ਹੀ ਨਹੀਂ ਲੱਗਾ ਗੱਡੀ ਦੀ ਚਾਬੀ ਕਿੱਥੇ ਸੱਟਤੀ ਆ, ਪਤਾ ਨਹੀਂ ਝੋਨੇ 'ਚ ਨਾ ਡੇਪੀ ਹੋਵੇ, ਪਰ ਲੱਭੇ ਹੀ ਨਾ। ਉਹ ਲੈ ਗੱਡੀ 'ਚ ਲੱਗੀ ਸ਼ਾਇਦ ਕਿ ਨਹੀਂ, ਭੁਲੇਖਾ ਲੱਗੀ ਹੋਈ ਆ। ਹਾਂ ਲੈ ਗੱਡੀ 'ਚ ਲੱਗੀ ਹੋਈ ਆ ਉਹ ਲੌਕ ਤੇ। ਚਲੋ ਬਾਕੀ ਨਾ ਯਾਰ ਆਹ ਝੋਨੇ ਦੇ ਚੱਕਰ 'ਚ ਮਤਲਬ ਨਾਲ ਹੀ ਮੈਂ ਭਾਊ ਦੇ ਲੱਗਾ ਰਿਹਾ ਹਨਾ, ਤੇ ਮੈਨੂੰ ਲੱਗਦਾ 2-2.5 ਮਹੀਨੇ ਕੋਈ ਵੀਡੀਓ ਹੀ ਨਹੀਂ ਆਈ, ਤੇ ਉਸੇ ਕਰਕੇ ਨਾ ਚੈਨਲ ਬਾਹਲਾ ਡਾਊਨ ਚਲਾ ਗਿਆ, ਬਾਹਲਾ ਜ਼ਿਆਦਾ। ਤੇ ਹੁਣ ਤਾਂ ਕਰਕੇ ਵਿਊ ਵੀ ਮਸਾਂ ਮਾੜੇ ਮੋਟੇ ਜਿਹੇ ਆਉਂਦੇ ਆ। ਤੇ ਚਲੋ ਮਾੜੀ ਮੋਟੀ ਸਪੋਰਟ ਕਰੋ। ਤੇ ਹੁਣ ਤਾਂ ਆਪਾਂ ਰੈਗੂਲਰ ਵੀਡੀਓ ਪਾਵਾਂ ਕਰਾਂਗੇ, ਕਦੇ ਫਨੀ ਪਾਤੀ, ਕਦੇ ਵਲੌਗ ਪਾਤਾ, ਕਿਉਂਕਿ ਜਦੋਂ ਆਪਾਂ ਕੋਈ ਚੀਜ਼ ਰੈਗੂਲਰ ਕਰਦੇ ਨੇ ਫਿਰ YouTube ਨੂੰ ਵੀ ਪਤਾ ਲੱਗ ਜਾਂਦਾ ਵੀ ਆਹ ਬੰਦਾ ਮਿਹਨਤ ਕਰਦਾ ਪਿਆ ਹਨਾ, ਰੋਜ਼ ਵੀਡੀਓ ਪਾਉਂਦਾ, ਇੱਕ ਟਾਈਮ 'ਤੇ ਪਾਉਂਦਾ, ਫਿਰ ਉਹ ਆਪੇ ਆਪਣੀ ਵੀਡੀਓ ਲੋਕਾਂ ਕੋਲ ਭੇਜੂਗਾ ਤੇ ਮਤਲਬ ਵਿਊ ਆਪੇ ਵਧਣਗੇ। ਤਾਂ ਕਰਕੇ ਹੁਣ ਨਾ ਮਤਲਬ ਇਹ ਵੀ ਮੈਨੂੰ ਕਿਸੇ ਮੁੰਡੇ ਨੇ ਹੀ ਦੱਸਿਆ, ਮੈਂ ਤਾਂ ਭੁੱਲਿਆ ਹੀ ਪਿਆ ਸੀ, ਮਤਲਬ ਮੈਨੂੰ ਸਾਰਾ ਕੁਝ ਪਤਾ ਵੀ ਸੀ, ਮੈਂ ਤਾਂ ਵੀ ਭੁੱਲਿਆ ਪਿਆ ਸੀ ਵੀ ਜਾ ਯਾਰ ਮੇਰਾ ਤਾਂ ਸਾਰਾ ਕੁਝ ਹੋਇਆ ਪਿਆ ਹਨਾ। ਚਲੋ ਹੁਣ ਤਾਂ ਰੈਗੂਲਰ ਵੀਡੀਓ ਆਊਗੀ, ਪੱਕਾ ਆਊਗੀ, ਕਦੇ ਭਾਵੇਂ ਇੱਕ ਅੱਧਾ ਦਿਨ ਨਾ ਆਵੇ, ਟਾਈਮ ਬਸ 3 ਤੋਂ 3:30 ਦਾ, ਇਹਦੇ ਦੇ ਵਿੱਚ ਵਿੱਚ ਆਜੂ ਕਰੂਗੀ। ਤੇ ਝੋਨਾ ਬਸ ਚੰਗਾ ਹੋ ਜੇ, ਝੋਨੇ 'ਤੇ ਸਰਪ੍ਰਾਈਜ਼ ਲਿਆਵਾਂਗੇ, ਬਸ ਪੱਕਾ ਲਿਆਵਾਂਗੇ, ਬਸ ਝੋਨਾ ਵਧੀਆ ਹੋ ਜੇ, ਰੱਬ ਸੁੱਖ ਰੱਖੇ, ਸਰਪ੍ਰਾਈਜ਼ ਕੋਈ ਵੱਡਾ ਹੀ ਲਿਆਵਾਂਗੇ ਆਪਾਂ, ਬਸ ਬਾਬਾ ਸੁੱਖ ਰੱਖੇ। ਚਲੋ ਕਹਿ ਤਾਂ ਦਿੱਤਾ ਵੀਡੀਓ 'ਚ, ਹੁਣ ਪੂਰਾ ਵੀ ਹੋ ਜੇ। ਤੇ ਚਲੋ ਹੁਣ ਮੈਨੂੰ ਲੱਗਦਾ ਚਾਰ ਡਰਮੀਆਂ ਹੋ ਗਈਆਂ, ਇੱਕ ਕਿੱਲਾ ਹੋ ਗਿਆ, ਇੱਕ ਰਹਿ ਗਿਆ, ਉਸ ਤੋਂ ਬਾਅਦ ਆਹ ਤਿੰਨਾਂ ਦੀ ਵਾਰੀ ਆ ਜਾਊਗੀ। ਕਰਕੇ ਹੀ ਜਾਵਾਂਗੇ, ਕਰਕੇ ਹੀ, ਜਦੋਂ ਭਾਵੇਂ 12 ਵੱਜ ਜਾਣ, ਰੋਟੀ ਜਾ ਕੇ ਖਾਵਾਂਗੇ, ਕੋਈ ਨਹੀਂ। ਵਾਹੀ ਕਰਨੀ ਯਾਰ ਔਖੀ ਤਾਂ ਹੈ ਥੋੜ੍ਹੀ ਜਿਹੀ, ਪਰ ਨਾ ਬੰਦਾ ਜੇ ਸਿਸਟਮ ਨਾ ਕਰੇ ਵੀ ਜ਼ਿਆਦਾ ਖਰਚਾ ਨਾ ਕਰੇ ਹਨਾ, ਬੰਦਿਆਂ ਬੁੰਦਿਆਂ ਤੇ ਆਪ ਨਾਲ ਕੰਮ ਕਰੇ ਤਾਂ ਪੈਸੇ ਬਚਦੇ ਵੀ ਆ। ਪਿਛਲੇ ਸਾਲ ਵੀ ਸਾਨੂੰ ਜਦ ਬਚੇ ਸੀਗੇ, ਉਹ ਤਾਂ ਚਲੋ ਫਾਈਲ ਫੂਲ ਲਾਉਂਦੇ ਰਹੇ ਹਨਾ, ਉੱਧਰ ਕੁਝ ਮਤਲਬ ਵੇਸਟ ਹੋ ਗਏ। ਤੇ ਬਾਕੀ ਊਂ ਵੀ ਯਾਰ ਖਰਚੇ ਕਿੰਨੇ ਵਧੇ ਆ ਹਨਾ, ਤਾਂ ਕਰਕੇ ਪੈਸੇ ਦਾ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਆਏ ਕਿੱਧਰ ਗਏ। ਬਾਕੀ ਯਾਰ ਕੋਈ ਵੀ ਚੀਜ਼ ਆ, ਮਿਹਨਤ ਕਰਾਂਗੇ ਤਾਂ ਹੀ ਫਲ ਮਿਲਣਾ ਜੀ। ਹੁਣ ਜੇ ਮੈਂ ਵੀ ਘਰੇ ਬੈਠਾ, ਮੈਂ ਆਖਾਂ ਵੀ ਭਾਊ ਆਪੇ ਸਪਰੇਅ ਕਰਦਾ ਰਹੂਗਾ, ਮੈਨੂੰ ਕੀ ਆ, ਮੈਨੂੰ ਕੀ ਆ, ਪਰ ਨਹੀਂ, ਨਾਲ ਲੱਗਣਾ ਹੀ ਪੈਂਦਾ, ਕਰਾਉਣਾ ਹੀ ਪੈਂਦਾ। ਹੁਣ ਕੱਲ੍ਹ ਵੀ ਅਸੀਂ 12-1 ਵਜੇ ਆਏ ਤਾਲ ਕੱਢ ਕੇ, ਫਿਰ ਸ਼ਾਮ ਨੂੰ ਵੀ ਕੱਢਦੇ ਰਹੇ ਆ। ਸ਼ਾਮ ਨੂੰ ਕਿੱਲਾ ਰਹਿ ਗਿਆ ਸੀਗਾ, ਕਿੱਲੇ ਦੀ ਇੱਕ ਪਾਂਤ ਰਹਿ ਗਈ ਹਨਾ ਸਾਡੇ ਘਰ ਕੋਲੇ, ਉਹ ਰੱਬੋਂ ਹੀ ਸਾਡੇ ਕੋਲੋਂ ਸੱਪ ਲੰਘ ਗਿਆ ਤੇ ਮੈਂ ਡਰ ਗਿਆ, ਮੈਂ ਕਿਹਾ ਨਹੀਂ ਯਾਰ, ਪਾਣੀ ਵਾਲਾ ਸੀਗਾ ਵੈਸੇ ਤਾਂ, ਪਰ ਪਤਾ ਨਹੀਂ ਨਾ ਕਦੋਂ ਵੀ ਲੜ ਜੇ, ਫਿਰ ਤਾਂ ਕਰਕੇ ਮੈਂ ਕਿਹਾ ਨਹੀਂ ਹੁਣ ਕੱਲ੍ਹ ਹੀ ਕਰਾਂਗੇ। ਇੱਕ ਅੱਧੀ ਪਾਂਤ ਰਹਿ ਗਈ, ਉਹ ਮੈਂ ਸ਼ਾਮ ਨੂੰ ਕੱਢ ਦੂੰਗਾ। ਤੇ ਭਾਊ ਨੇ ਤਾਂ ਕਿਉਂਕਿ ਜਾਣਾ ਦਵਾਈ ਦਵੂਈ ਲੈਣ ਨਾ, ਕੋਈ ਜ਼ਰੂਰੀ ਕੰਮ ਸੀਗਾ। ਚਲੋ ਕਿੱਲਾ ਹੋ ਗਿਆ ਤੇ ਪੀਨਾ ਮੈਂ ਵੀ ਪਾਣੀ ਪੂਣੀ, ਤੇਹ ਲੱਗ ਗਈ ਬੋਲ ਬੋਲ ਕੇ। ਲਓ ਵੀ ਐਂਡਲੀ ਡਰਮੀ ਆ ਤੇ ਪੂਰਾ ਘੰਟਾ ਹੀ ਲੱਗ ਗਿਆ ਦੋ ਕਿੱਲਿਆਂ ਤੇ। ਇੱਧਰ ਫਿਰ ਲੱਗ ਜੂਗਾ ਘੰਟਾ ਡੇਢ ਹੀ ਲੱਗ ਜਾਣਾ ਮੇਰੇ ਹਿਸਾਬ ਨਾਲ, ਡੇਢ ਲੱਗ ਜੂਗਾ, ਅੱਧਾ ਘੰਟਾ ਕਿੱਲੇ ਦਾ ਆ ਗਿਆ ਮਤਲਬ। ਹੁਣ ਘੋਲ ਬਣਾ ਲਾਂ ਤੇ ਫਿਰ ਮਿਲਦੇ ਆਂ, ਕਰਦੇ ਆਂ ਗੱਲਬਾਤ ਹੋਰ। ਲਓ ਗੁਰੂ, ਤਿੰਨ ਡਰਮੀਆਂ ਇੱਧਰ ਹੋ ਗਈਆਂ, ਚੌਥੀ ਭਾਊ ਉੱਧਰੋਂ ਭਰੀ ਲਿਆਊਗਾ, ਕਿਉਂਕਿ ਆ ਡਰਮੀ ਬਸ ਉੱਧਰ ਜਾਂਦੇ ਜਾਂਦੇ ਖਤਮ ਹੋ ਜਾਂਦੀ। ਫਿਰ ਉਹ ਉੱਥੇ ਸਟੈਂਡ ਰੱਖਿਆ ਤੇ ਦਵਾਈ ਮੈਂ ਨਾਲ ਹੀ ਪਾ ਦਿੰਦਾ ਨਾ ਭਾਊ ਨੂੰ ਬਾਲਟੀ 'ਚ, ਤੇ ਉੱਧਰੋਂ ਭਰ ਕੇ ਆਪੇ ਤੁਰਿਆ ਆਉਂਦਾ, ਇੱਧਰੋਂ ਮੈਂ ਚਕਾ ਦਿੰਦਾ। ਬਸ ਘੰਟਾ ਮਸਾਂ ਲੱਗਣਾ, ਕਿੱਲਾ ਕੁ ਤਾਂ ਨਿਬੜ ਚੱਲਿਆ। ਤੇ ਕੈਨੇਡਾ ਵਾਲਾ ਮਾਹੌਲ ਪੂਰਾ ਬਣਿਆ ਹੋਇਆ ਹੈ, ਓਕੇ ਰਿਪੋਰਟਾਂ ਨੇ। ਗੁਰੂ, ਤੁਹਾਨੂੰ ਕੱਲ੍ਹ ਦੀ ਇੱਕ ਹਾਸੇ ਵਾਲੀ ਗੱਲ ਦੱਸਦਾ।
ਕੱਲ੍ਹ ਪਤਾ ਕੀ ਹੋਇਆ ਸੀ, ਮੈਂ ਤੇ ਭਾਊ ਤਾਲ ਪੱਟਣ ਡਏ ਉੱਧਰ, ਤੁਹਾਨੂੰ ਦੱਸਿਆ ਨਾ ਸੀ 12 ਕਿ ਨਾ 12:30 ਤੇ 1 ਵਜੇ ਘਰੇ ਆਏ। ਤੇ ਟਾਈਮ ਨਾ 11:30 ਤੇ 12 ਦੇ ਵਿੱਚ ਵਿੱਚ ਹੋਣਾ ਸੀ, ਪਾਣੀ ਪੀ ਕੇ ਆਏ ਮੋਟਰ ਤੋਂ, ਵੀ ਭੁੱਖ ਜਿਹੀ ਲੱਗੀ ਸੀ ਕਿ ਪਾਣੀ ਪੀਣਾ, ਰੋਟੀ ਤਾਂ ਕਿਹਨੇ ਫੜਾਉਣੀ, ਡੈਡੀ ਵੀ ਦੁਕਾਨ ਤੇ ਸੀ। ਤੇ ਕੋਈ ਬੰਦਾ ਆਇਆ ਸਾਡੇ ਕੋਲ, ਬੰਦਾ ਵੀ ਨਾਲ ਦੇ ਪਿੰਡ ਤਾਰੇ ਵਾਲੇ ਦਾ ਹੀ ਸੀ, ਉੱਥੇ ਹੀ ਪੈਲੀ ਪੁਲੀ ਉਹਨੇ ਵੀ ਲਈ ਠੇਕੇ ਤੇ। ਤੇ ਸਾਡੇ ਕੋਲ ਆਇਆ, ਆਂਹਦਾ ਯਾਰ ਫੋਨ ਤਾਂ ਦਿਓ, ਫੋਨ ਕਰਨਾ ਸੀ। ਮੇਰਾ ਫੋਨ ਤਾਂ ਘਰੇ ਚਾਰਜ ਲੱਗਾ ਸੀ, ਮੈਂ ਲੈ ਕੇ ਨਹੀਂ ਆਇਆ। ਤੇ ਭਾਊ ਫੋਨ ਲੈ ਕੇ ਆਇਆ, ਭਾਊ ਨੇ ਫੋਨ ਦੇ ਤਾ। ਤੇ ਭਾਊ ਨੂੰ ਜਦੋਂ ਫੋਨ ਮੰਗਣ ਲੱਗਾ, ਉਹਨੂੰ ਆਂਹਦਾ ਕਿਵੇਂ ਇੰਨਾ ਟਾਈਮ ਹੋ ਗਿਆ ਲੱਗੇ ਹੋਏ ਆ, ਤੂੰ ਕਿਹੜਾ ਉਹਨਾਂ ਤੋਂ ਲੈ ਕੇ ਖਾਧੇ ਆ, ਧੁੰਦ 'ਚ ਲੈ ਕੇ ਖਾਧੇ ਮਤਲਬ, ਤੇ ਤੂੰ ਘਰੇ ਚੱਲ ਜਾ ਹਨਾ। ਵੀ ਗਰਮੀ ਤਾਂ ਚਲੋ ਹੁੰਦੀ, ਭਾਵੇਂ ਬੱਦਲ ਆ ਜਾਂਦਾ ਕਦੇ, ਪਰ ਗਰਮੀ ਤਾਂ ਤਾਂ ਵੀ ਲੱਗਦੀ ਹਨਾ ਜਦੋਂ ਕੰਮ ਕਰਦੇ ਹੋਈਏ। ਮਤਲਬ ਉਹਦੇ ਕਹਿਣ ਦਾ ਮਤਲਬ ਇਹ ਸੀ ਵੀ ਤੂੰ ਕਿਹੜਾ ਇਹਨਾਂ ਤੋਂ ਪੈਸੇ ਲੈ ਕੇ ਖਾਧੇ ਆ, ਵੀ ਤੂੰ ਐਵੇਂ ਟਾਈਮ ਨਾਲ ਜਾ ਘਰੇ ਹਨਾ। ਉਹਨੂੰ ਪਤਾ ਨਹੀਂ ਸੀ ਮੈਂ ਵੀ ਆ, ਮੈਂ ਤੁਹਾਨੂੰ ਅੱਗੇ ਵੀ ਪੁਰਾਣੇ ਵਲੌਗ 'ਚ ਦੱਸਿਆ, ਮੈਨੂੰ ਕੋਈ ਵੱਧ ਬੰਦਾ ਨਹੀਂ ਜਾਣਦਾ, ਮਤਲਬ ਵੱਡਾ ਬੰਦਾ ਨਾ ਕੋਈ ਵੱਡਾ, ਮਤਲਬ ਕੋਈ ਮੁੰਡੇ ਜਿੰਨੇ ਮੁੰਡੇ ਮੰਡੇ ਹੈਗੇ ਵੱਡਾ, ਮਤਲਬ ਉਮਰ 'ਚ ਵੱਡਾ, ਉਹ ਮੈਨੂੰ ਨਹੀਂ ਕੋਈ ਜਾਣਦਾ। ਮੁੰਡੇ ਮੰਡੇ ਤਾਂ ਚਲੋ ਜਾਣਦੇ ਨਾਲ ਦੇ ਪਿੰਡਾਂ ਦੇ। ਤੇ ਉਹਨੂੰ ਮੇਰਾ ਪਤਾ ਨਹੀਂ ਲੱਗਾ ਵੀ ਮੈਂ ਉਹਦਾ ਮੁੰਡਾ ਹੀ ਆ, ਵੀ ਪੈਲੀ ਤਾਂ ਅਸੀਂ ਠੇਕੇ ਲਈ ਆ, ਉਹਨੂੰ ਇਹ ਤਾਂ ਪਤਾ ਨਹੀਂ, ਉਹਨੂੰ ਲੱਗਿਆ ਵੀ ਇਹ ਵੀ ਕਿਤੇ ਵੀ ਭਾਊ ਨੂੰ ਤਾਂ ਚੱਲ ਲੱਗਾ ਚੱਲ ਸਾਡੇ ਨਾਲ, ਤੇ ਉਹਨੂੰ ਲੱਗਿਆ ਵੀ ਮੈਂ ਵੀ ਕਿਤੇ ਦਿਹਾੜੀ ਦਿਹੂੜੀ ਤੇ ਨਾਲ ਲੱਗਾ ਹਨਾ। ਤੇ ਉਹਨੇ ਬਸ ਨਾ ਆਸਾ ਪਾਸਾ ਵੇਖਿਆ, ਸਿੱਧਾ ਬੋਲਤਾ ਵੀ ਤੂੰ ਕਿਹੜਾ ਲੈ ਕੇ ਖਾਧੇ ਆ। ਬਾਅਦ 'ਚ ਭਾਊ ਮੈਨੂੰ ਆਂਹਦਾ ਵੇਖ ਲਾ ਲੋਕਾਂ ਦਾ ਕੀ ਹਾਲ ਆ, ਵੀ ਚੰਗੀ ਸਲਾਹ ਤਾਂ ਕੀ ਦੇਣੀ ਆ, ਤੇ ਤੁਸੀਂ ਮਾੜੀ ਮਾੜੀ ਸਗੋਂ ਆਂਹਦੇ ਵੀ ਚੱਲ ਤੂੰ ਘਰੇ ਜਾ, ਵੀ ਕੰਮ ਕੀ ਕਰਨਾ ਹਨਾ। ਤੇ ਵੀ ਲੋਕਾਂ ਦਾ ਹਾਲ ਵੇਖ ਲਓ, ਨਾਲ ਦੇ ਪਿੰਡ ਦਾ ਹੀ ਨਾਲੇ। ਮੈਂ ਕਿਹਾ ਕਮਾਲ ਦੀ ਗੱਲ ਆ। ਤੇ ਆਹ ਹੁਣ ਮੈਂ ਖੜ੍ਹਾ ਭਾਊ ਦੇ ਜਮਾਂ ਸਾਹਮਣੇ, ਵੀ ਇਹਨੂੰ ਪਤਾ ਲੱਗ ਜੂਗਾ ਵੀ ਇੱਥੇ ਆਉਣਾ, ਐਵੇਂ ਕਿਤੇ ਪਰਾਂ ਹੀ ਜਾ ਚੱਲ ਜੇ ਤੇ ਪਾੜਾ ਪੂੜਾ ਰਹਿ ਜੇ, ਕਿਉਂਕਿ ਸਪਰੇਅ ਜ਼ਰੂਰੀ ਹੁੰਦੀ ਮੁੱਛਲ ਨੂੰ। ਬਾਕੀ ਐਤਕੀ ਤਾਂ ਯਾਰ ਕੰਮ ਬਹੁਤ ਕੀਤਾ, ਰੰਗ ਰੁੰਗ ਐ ਕਾਲਾ ਹੋ ਗਿਆ ਪੂਰਾ, ਬਾਹਾਂ ਹੱਥ ਪੈਰ ਲੱਤਾਂ ਕੋਈ ਨਹੀਂ ਬਚਿਆ, ਕਾਲਾ ਹੀ ਹੋ ਗਏ ਜਮਾਂ। ਚਲੋ ਸਿਆਲ ਚ ਐ ਕੰਮ ਹੋ ਜਾਊਗਾ ਸਾਫ ਸਾਫ, ਕੋਈ ਨਹੀਂ। ਹੋ ਲਓ ਵੀ ਮਿੱਤਰੋ, ਡਰੰਮੀਆਂ ਹੋ ਚੱਲੀਆਂ ਜੇ 8 ਇੱਧਰ ਤੇ 5 6, 14 ਡਰੰਮੀਆਂ ਹੋ ਚੱਲੀਆਂ। ਤੇ ਮੇਰੇ ਹਿਸਾਬ ਨਾਲ ਅੱਧਾ ਲੀਟਰ ਤੇਲ ਪਾਇਆ ਸੀ ਤੇ ਐਵਰੇਜ ਇਹਦੀ ਹੋਊਗੀ ਬਸ 25 ਤੋਂ 30 ਡਰੰਮੀਆਂ ਦੇ ਵਿੱਚ ਵਿੱਚ ਐਵਰੇਜ ਆਂਦੀ ਹੈ ਨਾ, ਲੀਟਰ ਨਾਲ ਇੰਨੀਆਂ ਡਰੰਮੀਆਂ ਕਰਦਾ। ਇਹ ਥੋੜ੍ਹਾ ਇੰਜਨ ਪੁਰਾਣਾ ਮੈਨੂੰ ਲੱਗਦਾ, ਨਵੇਂ ਤਾਂ ਵੱਧ ਕਰਦੇ ਹੋਣਗੇ, ਕੋਈ 40 45 ਸ਼ਾਇਦ ਮੈਨੂੰ ਲੱਗਦਾ, ਜਿੱਥੋਂ ਤੱਕ ਮੈਨੂੰ ਪਤਾ ਸੀਗਾ। ਹੁਣ ਤੇਲ ਰੱਖਿਆ ਸੀਗਾ, ਤੇਲ ਕੱਢ ਲਈਏ। ਤੇਲ ਕੱਢ ਲਿਆ। ਤੇ ਮੈਨੂੰ ਲੱਗਦਾ ਯਾਰ ਕਿਉਂਕਿ ਨਾ ਇਹ ਇੰਜਨ ਅਸੀਂ ਚੱਲਦਾ ਲਿਆ ਐਤਕੀਂ ਥੋੜ੍ਹੇ, ਤੇ ਮੈਨੂੰ ਲੱਗਦਾ 2-3 ਸਾਲ ਹੋ ਗਏ ਸੀ। ਆਹ ਭਾਊ ਨੂੰ ਹੀ ਨਾ ਅਸੀਂ ਇੰਜਨ ਲੈ ਕੇ ਦਿੱਤਾ ਸੀ ਨਵਾਂ, ਤੇ ਉਹ ਭਾਊ ਨੇ ਵੇਚਤਾ। ਉਹ ਆਂਹਦਾ ਉਹ ਐਵਰੇਜ ਉਹਦੀ ਵੱਧ ਸੀ, ਉਹ ਵੱਧ ਡਰੰਮੀਆਂ ਕਰਦਾ ਸੀ। ਤੇ ਇਹ ਤਾਂ ਫਿਰ ਅਸੀਂ ਚੱਲਦਾ ਹੀ ਲਿਆ ਐਤਕੀਂ। ਚਲੋ ਨਵੇਂ ਦਾ ਵੀ ਕੀ ਫਾਇਦਾ, ਉਹ ਮਹਿੰਗਾ ਜ਼ਿਆਦਾ ਪੈ ਜਾਂਦਾ, ਤੇ ਇਹ ਵੀ ਓਨਾ ਹੀ ਆ, ਥੋੜ੍ਹਾ ਤੇਲ ਵੱਧ ਪੀਂਦਾ, ਥੋੜ੍ਹਾ ਜਿਹਾ ਪੀਂਦਾ, ਕੋਈ 8-10 ਡਰੰਮੀਆਂ ਦਾ ਫਰਕ ਪਾਉਂਦਾ ਨਾ, ਉਹ 40 45 ਕਰਦਾ ਹੋਊਗਾ ਤੇ 30 ਕੁ ਕਰ ਜਾਂਦਾ। ਬਾਕੀ ਅਜੇ ਚੱਲਿਆ ਵੀ ਨਹੀਂ ਨਾ ਬਾਹਲਾ, ਚੱਲਣ ਨਾਲ ਵੀ ਫਰਕ ਪੈ ਜਾਂਦਾ ਚੀਜ਼ ਦਾ। ਤੇ ਮਾੜਾ ਮੋਟਾ ਜਿਹੜਾ ਕੰਮ ਹੋਣ ਵਾਲਾ ਉਹ ਆਪਾਂ ਆਪ ਹੀ ਕਰ ਦੇਣਾ ਇਹਦਾ। ਤੇਲ ਤੂਲ ਘਟਾ ਦਾਂਗੇ, ਸ਼ਾਇਦ ਤੇਲ ਵੀ ਹੋ ਸਕਦਾ ਵਧਿਆ ਹੋਵੇ।
ਤੇ ਬਸ ਹੁਣ ਓਨਾ ਕੁ ਈ ਪਾਵਾਂਗੇ, ਕਿਉਂਕਿ ਵੱਧ ਤੇਲ ਵੀ ਨਹੀਂ ਇਹਦੇ ਚ ਪਾਈਦਾ, ਕਿਉਂਕਿ ਜਦੋਂ ਰੱਖੀ ਦੀ ਆ ਨਾ, ਫਿਰ ਆਂਹਦੇ ਪਤਾ ਨਹੀਂ ਖਰਾਬ ਖਰੂਬ ਹੋ ਜਾਂਦੀ, ਵੱਧ ਤੇਲ ਵਿੱਚ ਪਿਆ ਰਵੇ ਤਾਂ ਕੱਢਣਾ ਪੈਣਾ ਬਾਅਦ ਚ ਐਵੇਂ। ਓਨਾ ਕੁ ਈ ਪਾਵਾਂਗੇ, ਅੱਧੇ ਲੀਟਰ ਤੋਂ ਘੱਟ ਹੀ ਪਾਵਾਂਗੇ, ਕਿਉਂਕਿ ਹੁਣ ਡਰੰਮੀਆਂ ਰਹਿ ਗਈਆਂ, 14 ਹੋ ਗਈਆਂ ਤੇ 10 ਰਹਿ ਗਈਆਂ। ਚਲੋ ਕਰਕੇ ਤੇ ਫਿਰ ਚੱਲਦੇ ਆਂ। ਲਓ ਮਿੱਤਰੋ, ਦੋ ਡਰੰਮੀਆਂ ਰਹਿ ਗਈਆਂ ਤੇ 12 ਵੱਜਣ ਵਾਲੇ ਆ। ਬਸ 10-15 ਮਿੰਟ ਹੋਰ ਲੱਗ ਜਾਣੇ, ਬਸ ਟੋਟਲ 2.5-3 ਘੰਟੇ ਲੱਗ ਹੀ ਗਏ ਸਪਰੇਅ ਤੇ। ਬਾਕੀ ਬੱਦਲ ਜੇ ਵਾਹਵਾ ਘੈਂਟ, ਮੈਂ ਕਿਹਾ ਸਟ੍ਰੀਕ ਪਾ ਲਈਏ ਕੋਈ ਘੈਂਟ ਜਿਹੀ। ਤੇ ਚਲੋ। ਬਾਕੀ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਜੇ Instagram ਤੇ, ਇੱਥੇ ਆਈਡੀ ਆ ਜੂਗੀ ਤੇ Snapchat ਦੀ ਇੱਧਰ ਆ ਜੂਗੀ, ਦੋਵਾਂ ਤੇ ਆਪਾਂ ਨੂੰ ਐਡ ਕਰ ਸਕਦੇ ਜੇ, ਮਤਲਬ ਕਰ ਹੀ ਲਓ ਵਧੀਆ, ਉਹਦੇ ਤੇ ਵੀ ਆਪਾਂ ਸਟੋਰੀਆਂ ਸਟੂਰੀਆਂ ਪਾਉਂਦੇ ਰਹੀਦਾ। ਤੇ ਲਓ ਧੁੱਪ ਵੀ ਨਿਕਲ ਆਈ, ਹੁਣ ਸਟ੍ਰੀਕ ਪਾਉਣੀ ਸੀ ਤੇ ਸਟ੍ਰੀਕ ਪਾ ਕੇ ਮਿਲਦੇ ਆ ਫਿਰ। ਲਓ ਵੀ ਮਿੱਤਰੋ, 12 ਵੱਜ ਕੇ 6 ਮਿੰਟ ਹੋ ਗਏ ਤੇ ਐਂਡਲੀ ਡਰੰਮੀ ਵੀ ਹੋ ਗਈ ਤੇ ਸਮਾਨ ਸਮੂਨ ਰੱਖਿਆ ਹੁਣ ਮਰੂਤੀ 'ਚ ਤੇ ਚੱਲਦੇ ਆ ਘਰੇ। ਮੰਮੀ ਹੁਣਾਂ ਦਾ ਵੀ ਫੋਨ ਆਇਆ ਸੀ ਵੀ ਉਹ ਤਾਂ ਤੁਰ ਪਏ ਆ ਨਾਨਕਿਆਂ ਵੱਲ ਨੂੰ। ਤੇ ਚਲੋ ਫਿਰ ਘਰੇ ਜਾ ਕੇ ਮਿਲਦੇ, ਨਹਾ ਨੂਹ ਕੇ ਰੋਟੀ ਖਾਣੇ ਨਾਲੇ। ਵੀ ਮਿੱਤਰੋ, ਸਮਾਨ ਸਮੂਨ ਰੱਖ ਲਿਆ ਤੇ ਹੁਣ ਚੱਲਦੇ ਆ ਘਰੇ, ਲਾ ਕੇ ਉੱਚੀ ਉੱਚੀ ਗਾਣੇ ਹੈ। ਚਲੋ ਫਿਰ। ਲਓ ਵੀ ਮਿੱਤਰੋ, ਨਹਾ ਨੂਹ ਕੇ ਤੇ ਰੋਟੀ ਖਾ ਕੇ ਹੋ ਗਏ ਆ ਟਿਪ ਟੌਪ। ਤੇ ਕਿਵੇਂ ਲੱਗਿਆ ਅੱਜ ਦਾ ਵਲੌਗ ਦੱਸਿਓ, ਲਾਈਕ ਕਮੈਂਟ ਸ਼ੇਅਰ ਕਰਿਓ। ਮਤਲਬ ਸਿੰਪਲ ਜਿਹਾ ਵਲੌਗ ਸੀ, ਗੱਲਾਂ ਬਾਤਾਂ ਕੀਤੀਆਂ, ਮਤਲਬ ਮੈਨੂੰ ਲੱਗਦਾ ਵੀ ਗੱਲਾਂ ਬਾਤਾਂ ਕਰਨ 'ਚ ਬਾਹਲਾ ਸਵਾਦ ਆਉਂਦਾ ਹਨਾ ਵਲੌਗ 'ਚ। ਤੇ ਬਾਕੀ ਕਿਵੇਂ ਲੱਗਿਆ ਦੱਸਿਓ, ਲਾਈਕ ਕਮੈਂਟ ਸ਼ੇਅਰ ਕਰਿਓ। ਤੇ ਜੇ ਕਿਸੇ ਨੇ ਆਪਣੀ ਇਸ ਤੋਂ ਪਹਿਲਾਂ ਵਾਲੀ ਵੀਡੀਓ ਨਹੀਂ ਵੇਖੀ, ਉਹ ਮੈਂ ਫਨੀ ਵੀਡੀਓ ਬਣਾਈ ਸੀ, ਉਹ ਜ਼ਰੂਰ ਵੇਖਿਓ ਆਪਣੀ ਪਲੇਲਿਸਟ 'ਚ ਜਾ ਕੇ, ਉਹ ਵੀ ਬਹੁਤ ਵਧੀਆ ਬਣੀ ਸੀ ਤੇ ਉੱਦਾਂ ਦੀ ਹੋਰ ਵੀ ਲੈ ਕੇ ਆਵਾਂਗੇ। ਤੇ ਧੰਨਵਾਦ ਜੀ ਆਹ ਵਲੌਗ ਵੇਖਣ ਲਈ, ਫੇਰ ਮਿਲਾਂਗੇ ਨਵੇਂ ਵਲੌਗ 'ਚ। Okay, tata, bye.
ਉਹ ਤੇਰੇ ਬਿਸਕਟ ਰੌਲੀ ਮੋਡੀਫਾਈ ਕਰਵਾਇਆ ਮੁੰਡੇ ਨੇ ਪਲੈਟੀਨਾ।